ਟੀਚਰ ਹਾਂ ਜੀ। ਮੇਰੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਅਮਨ ਪ੍ਰੈਸ਼ਰ ਨਾਮ ਦੇ ਅਧਿਆਪਕ ਨੇ ਜੀ, ਅਤੇ ਪਿਛਲੇ 4 ਸਾਲਾਂ ਤੋਂ ਸਾਡੇ ਵਿੱਚ ਦੋਸਤੀ ਸੀ ਜੀ। ਉਹ ਲਾਸਟ ਸਰ 4 ਸਾਲ ਤੋਂ ਹੀ, 3 ਤੋਂ 4 ਸਾਲ ਦੇ ਵਿੱਚ ਵਿੱਚ ਸਰ, ਉਹ ਹਰ ਰੋਜ਼ ਮਤਲਬ ਮੈਨੂੰ ਬਲੈਕਮੇਲ ਕਰਦੇ ਨੇ ਔਰ ਮੇਰੇ ਨਾਲ ਬਹੁਤ ਗੰਦੀ ਤਰ੍ਹਾਂ ਮਤਲਬ ਮੇਰੇ ਘਰ ਆਉਣ ਦੀ ਕੋਸ਼ਿਸ਼ ਕਰਦੇ ਨੇ ਸ਼ਰਾਬ ਪੀ ਕੇ। ਫਿਰ ਸ਼ਰਾਬ ਪੀ ਕੇ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕਰਦੇ ਨੇ, ਸ਼ੋਸ਼ਣ ਹੁੰਦਾ ਮੇਰਾ, ਸਰੀਰਕ ਸ਼ੋਸ਼ਣ ਕਰਦੇ ਨੇ ਔਰ ਮੈਨੂੰ ਡਰਾਉਂਦੇ ਧਮਕਾਉਂਦੇ ਨੇ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਬੱਚਿਆਂ ਨਾਲ ਐਵੇਂ ਕਰਾਂਗਾ। ਔਰ ਮੇਰੇ ਬੱਚੇ ਵੀ ਬਹੁਤ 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 ਜ਼ਿਆਦਾ ਡਰੇ ਹੋਏ ਨੇ। ਔਰ ਪਿਛਲੇ 11 ਤਰੀਕ ਨੂੰ ਸਰ ਇਹ ਘਰ ਆਇਆ ਸ਼ਰਾਬ ਪੀ ਕੇ, ਨਾਲ ਇਹਨਾਂ ਦੇ ਇੱਕ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ। ਫਿਰ ਇਹਨਾਂ ਨੇ ਘਰ ਬੈਠ ਕੇ ਮੇਰੇ ਸ਼ਰਾਬ ਪੀਤੀ। ਜਦੋਂ ਮੈਂ ਮਨ੍ਹਾ ਕੀਤਾ ਉਸਨੂੰ ਕਿ ਤੂੰ ਇਸਨੂੰ ਮੇਰੇ ਘਰ ਕਿਉਂ ਲੈ ਕੇ ਆਇਆ, ਕਿ ਮੇਰੇ ਘਰ ਕਿਉਂ, ਮੇਰਾ ਘਰ ਅੱਡਾ ਹੈ, ਅੱਡਾ ਹੈ ਜੋ ਤੂੰ ਰੋਜ਼ ਇਹਨੂੰ ਲੈ ਕੇ ਆ ਜਾਂਦਾ ਸ਼ਰਾਬ ਪਿਲਾਉਣ। ਇੰਨਾ ਕਹਿਣ 'ਤੇ ਉਸਨੇ ਮੇਰੇ ਨਾਲ ਬਹੁਤ ਗੰਦਾ ਵਾਲਾ ਮੈਨੂੰ ਮਾਰਿਆ ਕੁੱਟਿਆ, ਮੇਰੇ ਪੇਟ 'ਚ ਲੱਤਾਂ, ਵੱਖੀਆਂ 'ਚ ਲੱਤਾਂ, ਮੇਰਾ ਸਿਰ ਕੰਧ ਨਾਲ ਮਾਰਿਆ। ਮਤਲਬ ਮੈਂ ਦੱਸ ਨਹੀਂ ਸਕਦੀ ਕਿ ਬਹੁਤ ਬੁਰੀ ਹਾਲਤ ਕਰਤੀ ਮੇਰੀ। ਔਰ ਦੂਸਰੇ ਇੱਕ ਵਾਰੀ ਮਾਰ ਕੇ ਚਲਾ ਗਿਆ, ਮੈਂ ਇੱਕ ਕਮਰੇ 'ਚ ਬੈਠੀ ਹੋਈ ਸੀ। ਫਿਰ ਦੁਬਾਰਾ ਉਹ ਦੁਬਾਰਾ ਆਇਆ, ਫਿਰ ਉਹਨਾਂ ਨੇ ਮਾਰ ਕੁੱਟ ਕੀਤੀ ਔਰ ਮੈਂ ਦੂਜੇ ਕਮਰੇ 'ਚ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਉਠਾਇਆ ਕਿ ਸਰ, ਭਾਅ ਜੀ ਪਲੀਜ਼ ਮੇਰੀ ਹੈਲਪ ਕਰੋ, ਇਹਨੂੰ ਸਮਝਾਓ। ਪਰ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਹੱਥ ਵੱਸ ਕੁਛ ਨਹੀਂ ਸੀ। ਬਸ ਸਰ, ਬਸ ਮੈਨੂੰ ਉਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ, ਮੈਨੂੰ ਵੀ, ਮੇਰੇ ਬੱਚਿਆਂ ਨੂੰ ਵੀ। ਉਹ ਕਿਸੇ ਵੀ ਟਾਈਮ ਕੁਛ ਵੀ ਕਰ ਸਕਦਾ ਗਾ। ਮੈਨੂੰ ਇਨਸਾਫ ਚਾਹੀਦਾ ਹੈ। ਮੈਂ ਸਰਕਾਰੀ ਮੁਬਾਰਕਪੁਰ, ਮੁਬਾਰਕ ਥਾਣੇ ਵਿੱਚ ਸਰ ਮੈਂ ਕੰਪਲੇਂਟ ਕੀਤੀ ਸੀ, ਪਰ ਉਹਨਾਂ ਨੇ FIR ਦਰਜ ਕਰ ਲਈ ਸੀ। ਉਹ ਹੋਸਪਿਟਲ ਆ ਕੇ ਮੇਰੇ ਬਿਆਨਬਾਜ਼ੀ ਵੀ ਹੋਈ ਸੀ ਦੋ ਵਾਰ, ਬਟ ਉਹਨਾਂ ਨੇ ਅਜੇ ਸਾਨੂੰ ਉਹ ਦੱਸ ਰਹੇ ਨੇ ਕਿ FIR ਹੋ ਗਈ, ਪਰ ਸਾਨੂੰ ਕੋਈ ਅਜੇ ਨਾ ਹੀ ਤਾਂ FIR ਦੀ ਕਾਪੀ ਮਿਲੀ ਹੈ, ਨਾ ਹੀ ਸਾਨੂੰ ਉਹ ਪੂਰੀ ਤਰ੍ਹਾਂ ਦੱਸ ਰਹੇ ਨੇ। ਸ਼ਾਇਦ ਉਹ ਉਹਨਾਂ ਨਾਲ ਮਿਲੇ ਹੋਏ ਨੇ, ਤਾਂ ਹੀ ਸਾਨੂੰ ਕੋਈ ਰਿਪਲਾਈ ਨਹੀਂ ਦੇ ਰਹੇ ਅਜੇ ਤੱਕ। ਅਸੀਂ ਵਾਰ-ਵਾਰ ਪੁੱਛ ਰਹੇ ਹਾਂ ਕਿ ਕੀ ਐਕਸ਼ਨ ਹੋਇਆ, ਤੁਸੀਂ ਉਸ ਬੰਦੇ ਨੂੰ ਫੜਿਆ ਹੈ ਕਿ? ਮੈਨੂੰ ਸਰ ਇਨਸਾਫ ਚਾਹੀਦਾ ਹੈ। ਮੈਂ 4 ਸਾਲਾਂ ਤੋਂ ਬਹੁਤ ਝੱਲੇ, 4 ਸਾਲ ਮੈਂ ਬਹੁਤ ਮਾਰ ਖਾਈ ਹੈ ਸਰ, ਬਹੁਤ ਜ਼ਿਆਦਾ ਮਾਰ ਖਾਈ ਹੈ ਕਿ ਬਸ ਮੈਂ ਕਿਸੇ ਨੂੰ ਕਦੇ ਕੁਛ ਦੱਸਿਆ ਨਹੀਂ। ਇਹਨਾਂ ਦੇ ਘਰ ਮੈਂ ਫੋਨ ਕੀਤਾ ਸੀ ਇਹਨਾਂ ਦੇ ਮਦਰ ਜੀ ਨੂੰ ਕਿ ਇੱਦਾਂ ਕਰਕੇ ਆਪਣੇ ਬੇਟੇ ਨੂੰ ਸਮਝਾਓ ਵੀ ਸਾਡੇ ਘਰ ਨਾ ਆਵੇ ਸ਼ਰਾਬ ਪੀ ਕੇ, ਮੈਨੂੰ ਮਾਰੇ ਕੁੱਟੇ ਨਾ, ਅਗਰ ਮੇਰਾ ਨੁਕਸਾਨ ਹੋ ਗਿਆ ਮੇਰੇ ਬੱਚੇ ਰੁਲ ਜਾਣਗੇ, ਜੇ ਮੇਰੇ ਬੱਚਿਆਂ ਦਾ ਨੁਕਸਾਨ ਹੋ ਗਿਆ ਮੈਂ ਰੁਲ ਜਾਂਗੀ।
ਤਾਂ ਉਹਨਾਂ ਨੇ ਉਹ ਫਿਰ ਉਸ ਗੱਲ ਦਾ ਵੀ ਇਸ ਨੂੰ ਗੁੱਸਾ ਸੀ ਕਿ ਤੂੰ ਮੇਰੇ ਘਰ ਘਰ ਕਾ ਘਰ ਕਿਉਂ ਕਾਲ ਕੀਤੀ, ਮੇਰੇ ਮਦਰ ਨਾਲ ਗੱਲ ਕਿਉਂ ਕੀਤੀ, ਮੇਰੇ ਘਰ 'ਚ ਕਿਉਂ ਦੱਸਿਆ। ਇਸ ਨੂੰ ਇਹ ਨਹੀਂ ਸੀ ਵੀ ਮੇਰੇ ਘਰ ਨਹੀਂ ਦੱਸਣਾ ਕੁਛ ਵੀ, ਕਿਸੇ ਨੂੰ ਕੁਛ ਨਹੀਂ ਦੱਸਣਾ ਮੇਰੇ ਬਾਰੇ ਵੀ ਮੇਰੀ ਬਹੁਤ ਰੈਪੂਟੇਸ਼ਨ ਹੈ। ਪਰ ਇਸ ਬੰਦੇ ਨੇ ਮੈਨੂੰ ਜ਼ੀਰੋ ਬਣਾ ਤਾ ਸੀ। ਮੈਨੂੰ ਜ਼ੀਰੋ ਬਣਾ ਤਾ। ਮੈਨੂੰ ਇਨਸਾਫ ਚਾਹੀਦਾ ਹੈ, ਮੈਨੂੰ ਇਨਸਾਫ ਚਾਹੀਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਡਾਕਟਰ ਗੁਰਪ੍ਰੀਤ ਮਾਨ ਜੀ ਦੇ ਅੱਗੇ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਮੈਨੂੰ ਇਨਸਾਫ ਮਿਲੇ। ਪਲੀਜ਼ ਕੋਈ ਕਾਰਵਾਈ ਕਰੇ, FIR ਹੋਵੇ, ਉਸ ਬੰਦੇ ਨੂੰ ਜੇਲ੍ਹ ਹੋਵੇ, ਉਸ ਦੇ ਵੀ ਉਹ ਮਾਰ ਖਾਵੇ ਤਾਂ ਉਸ ਨੂੰ ਪਤਾ ਲੱਗੇ ਮਾਰ ਦਾ ਦਰਦ ਕੀ ਹੁੰਦਾ ਗਾ। ਮੈਂ ਬਹੁਤ ਬਰਦਾਸ਼ਤ ਕਰ ਲਿਆ, ਹੁਣ ਮੇਰੀ ਬਰਦਾਸ਼ਤ ਖਤਮ ਹੋ ਗਈ ਸੀ ਜਦੋਂ 11 ਤਰੀਕ ਨੂੰ ਉਸਨੇ ਮੈਨੂੰ ਮਾਰਿਆ ਕੁੱਟਿਆ।